ਹਲਵਾਰਾ ਏਅਰਪੋਰਟ ਸਾਡਾ ਸਿਵਲ ਪੋਰਸ਼ਨ ਬਿਲਕੁਲ ਤਿਆਰ ਹੈ। ਅ, ਜਿਹੜਾ ਸਿਵਲ ਪਾਰਟ ਹੈ, ਜਿਹਦਾ ਅ, ਮਤਲਬ ਕਿ ਕਨਵੇਅਰ ਬੈਲਟਸ, ਹੋਰ ਪੂਰਾ ਟਰਮੀਨਲ ਬਣ ਚੁੱਕਾ ਹੈ। ਉੱਥੇ ਕੋਈ ਕੰਮ ਪੈਂਡਿੰਗ ਨਹੀਂ ਪੰਜਾਬ ਗੌਰਮੈਂਟ ਵੱਲੋਂ, ਪੀ ਡਬਲਿਊ ਡੀ ਵੱਲੋਂ। ਉਹਨਾਂ ਦੇ ਵੀ ਬਾਈ ਚਾਂਸ, ਕਿਉਂਕਿ ਉਹ ਸਿਵਲ ਹਸਪੀਟਲ 'ਚ ਵੀ ਕੰਮ ਕਰ ਰਹੇ ਆ ਤੇ ਹਲਵਾਰਾ ਏਅਰਪੋਰਟ 'ਤੇ ਵੀ ਕਰ ਰਹੇ ਆ, ਕਬੀਰ ਇਨਫਰਾ ਵਾਲੇ ਇੱਥੇ ਬੈਠੇ ਵੀ ਹੈ। ਹੁਣ ਇੱਕ ਸਤਵੰਜਾ ਮੀਟਰ ਦਾ, ਕਿਉਂ ਜੀ, ਸ- ਸਤਵੰਜਾ ਹੀ ਹੈ, ਸਤਵੰਜਾ ਮੀਟਰ ਦੀ ਇੱਕ ਸਟ੍ਰਿਪ ਇੰਡੀਅਨ ਏਅਰ ਫੋਰਸ ਨੇ ਬਣਾਉਣੀ ਹੈ, ਉਹਨੂੰ ਜੁਆਇਨ ਕਰਨੀ ਹੈ ਇੱਧਰ ਸਿਵਲ ਵਾਲੇ ਪਾਰਟ ਤੇ। ਉਹ ਵੀ ਉਹਨਾਂ ਦਾ ਕੰਮ ਜੋ ਮੈਨੂੰ ਪਤਾ ਲੱਗਿਆ ਕੱਲ ਤੋਂ ਚਾਲੂ ਹੋ ਗਿਆ। ਮੈਂ ਕੱਲ ਜਾ ਰਿਹਾ, ਕੱਲ ਉੱਥੇ ਮੈਂ ਦੇਖੂੰਗਾ ਔਰ ਉਹ ਜਦੋਂ ਜ- ਅ, ਦੋਨੋਂ ਜੁਆਇਨ ਹੋ ਗਏ ਤਾਂ ਸਾਡਾ ਏਅਰਪੋਰਟ ਦਾ ਕੰਮ ਅ, ਪੂਰਾ ਆਲਮੋਸਟ ਹੁਣ ਏਅਰਪੋਰਟ ਕੰਪਲੀਟ ਹੈ। ਜਿਸ ਦਿਨ ਉਹ ਸਟ੍ਰਿਪਸ ਜੁਆਇਨ ਹੋ ਗਈਆਂ, ਫਿਰ ਅਸੀਂ ਏਅਰਲਾਈਨਾਂ ਦੇ ਪਿੱਛੇ ਹੋਵਾਂਗੇ ਕਿ ਸਾਨੂੰ ਪਲੇਨ ਦਿਓ ਔਰ ਇੱਥੇ ਜਲਦੀ ਤੋਂ ਜਲਦੀ ਸਰਵਿਸਿਜ਼ ਚਾਲੂ ਕਰੋ। ਏਅਰਪੋਰਟ ਤੁਸੀਂ ਕਹਿ ਸਕਦੇ ਹੋ ਵੀ ਹੰਡਰਡ ਪਰਸੈਂਟ ਸਾਡੇ ਵਾਲਾ ਪਾਸਾ ਤਿਆਰ ਹੈ। ਹੁਣ ਉਹ ਏਅਰ ਫੋਰਸ ਨੇ ਜੋ ਉਹਨਾਂ ਦੀਆਂ ਫਾਰਮੈਲਿਟੀਜ਼ ਹੁੰਦੀਆਂ, ਜੋ ਉਹਨਾਂ ਨੇ ਸਿਕਿਉਰਿਟੀ ਪੁਆਇੰਟ ਆਫ View ਨਾਲ ਦੇਖਣਾ, ਉਹ ਲੱਗੇ ਹੋਏ, ਉਹ ਵੀ ਚਾਲੂ ਹੋ ਜਾਏਗਾ।